ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ। ਸਾਵਨ ਕਿਰਪਾ ਰੂਹਾਨੀ ਮਿਸ਼ਨ ਦੇ ਵੱਲੋਂ ਮੈਨੂੰ ਜ਼ੋਨ ਇੰਚਾਰਜ ਦੀ ਸੇਵਾ ਬਖਸ਼ੀ ਹੋਈ ਹੈ ਔਰ ਅੱਜ ਇਸ ਬਠਿੰਡਾ ਆਸ਼ਰਮ ਚ ਆਉਣ ਦਾ ਮੌਕਾ ਮਿਲਿਆ, ਕਿਉਂਕਿ ਸਾਡੇ ਕਿਰਪਾਲ ਆਸ਼ਰਮ ਬਠਿੰਡਾ ਦੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਅਰੇਂਜਮੈਂਟ ਕੀਤਾ ਗਿਆ ਸੀਗਾ ਔਰ ਇਹ ਅੱਠਵਾਂ ਬਲੱਡ ਡੋਨੇਸ਼ਨ ਕੈਂਪ ਹੈ। ਇਸ ਤੋਂ ਪਹਿਲਾਂ ਸੱਤ ਲੱਗ ਚੁੱਕੇ ਨੇ ਔਰ ਕਿਰਪਾਲ ਆਸ਼ਰਮ ਬਠਿੰਡਾ ਬਹੁਤ ਵੱਧ ਚੜ੍ਹ ਕੇ ਜੋ ਸਮਾਜ ਦੀਆਂ ਸੇਵਾਵਾਂ ਨੇ, ਉਹਦੇ ਵਿੱਚ ਯੋਗਦਾਨ ਦੇ ਰਹੇ ਨੇ, ਹਿੱਸਾ ਪਾ ਰਹੇ ਨੇ। ਕਿਸੇ ਵੀ ਤਰੀਕੇ ਦੀ ਕੋਈ ਨੈਚੁਰਲ ਕਲੈਮਿਟੀ ਆ ਜਾਂਦੀ ਹੈ, ਉਸ ਦੇ ਵਿੱਚ ਵੀ ਸਾਡਾ ਜਿਹੜਾ ਸਾਵਨ ਕਿਰਪਾ ਰੂਹਾਨੀ ਮਿਸ਼ਨ ਹੈ, ਇਹ ਵੱਧ ਚੜ੍ਹ ਕੇ ਅੱਗੇ ਆਉਂਦਾ ਹੈ, ਕਿਉਂਕਿ ਉੱਤਰਾਖੰਡ 'ਚ ਤਰਾਸਦੀ ਹੋਈ ਸੀ, ਉੱਥੇ ਵੀ ਸਾਵਨ ਕਿਰਪਾ ਰੂਹਾਨੀ ਮਿਸ਼ਨ ਦੇ ਵੱਲੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਦਿੱਤਾ ਗਿਆ। ਗੁਜਰਾਤ ਦੇ ਵਿੱਚ ਭੂਕੰਪ ਆਇਆ ਸੀਗਾ, ਭੂਚਾਲ ਆਇਆ ਜਿਹੜਾ, ਉਸ ਦੇ ਵਿੱਚ ਵੀ ਮਿਸ਼ਨ ਦੇ ਵੱਲੋਂ ਬਹੁਤ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਗਈਆਂ ਸੀਗੀਆਂ। ਤਾਂ ਕਹਿਣ ਤੋਂ ਭਾਵ ਹੈ ਕਿ ਜੋ ਸਾਵਨ ਕਿਰਪਾ ਰੂਹਾਨੀ ਮਿਸ਼ਨ ਹੈ, ਇਹ ਕਿਸੇ ਵੀ ਤਰੀਕੇ ਦੀਆਂ ਸਮਾਜ ਦੇ ਵਿੱਚ ਜਿਹੜੀਆਂ ਸੇਵਾਵਾਂ ਨੇ, ਕੋਈ ਫਿਜ਼ੀਕਲੀ ਜੋ ਡਿਸੇਬਲਡ ਹੈਗੇ ਨੇ, ਉਹਨਾਂ ਦੇ ਵਾਸਤੇ ਵੀ ਮਿਸ਼ਨ ਦੇ ਵੱਲੋਂ ਟਾਈਮ ਟੂ ਟਾਈਮ ਕੈਂਪ ਲਗਾ ਕੇ ਉਹਨਾਂ ਨੂੰ ਜੋ ਸਾਈਕਲਸ ਹੁੰਦੇ ਨੇ ਛੋਟੇ ਹੈਂਡੀਕੈਪਡ ਵਾਸਤੇ, ਉਹ ਮੁਹੱਈਆ ਕਰਾਏ ਜਾਂਦੇ ਨੇ। ਤਾਂ ਜਿਸ ਵੀ ਤਰੀਕੇ ਨਾਲ ਸਮਾਜ ਦੀ ਸੇਵਾ ਕੀਤੀ ਜਾ ਸਕਦੀ ਹੈ, ਉਸ ਤਰੀਕੇ ਨਾਲ ਕਰਦੇ ਹਾਂ। ਬਿਰਧ ਆਸ਼ਰਮ ਹੈ ਤਾਂ ਉੱਥੇ ਕੋਈ ਅਨਾਜ ਮੁਹੱਈਆ ਕਰਾਇਆ ਜਾਂਦਾ ਹੈ, ਜਿਸ ਤਰੀਕੇ ਦੀ ਉੱਥੇ ਜ਼ਰੂਰਤ ਹੁੰਦੀ ਹੈ, ਉਹ ਸਾਰੀ ਚੀਜ਼ਾਂ ਮੁਹੱਈਆ ਕਰਾਈਆਂ ਜਾਂਦੀਆਂ ਨੇ। ਤਾਂ ਸਾਵਨ ਕਿਰਪਾ ਰੂਹਾਨੀ ਮਿਸ਼ਨ ਵੱਧ ਚੜ੍ਹ ਕੇ ਇਹਨਾਂ ਸਾਰਿਆਂ ਦੇ ਵਿੱਚ ਹਿੱਸਾ ਲੈਂਦਾ ਹੈ ਔਰ ਸਾਵਨ ਕਿਰਪਾ ਰੂਹਾਨੀ ਮਿਸ਼ਨ ਦਾ ਜਿਹੜਾ ਸਭ ਤੋਂ ਵੱਡਾ ਏਮ ਹੈ, ਉਹ ਹੈ ਕਿ ਇਨਸਾਨ ਆਪਣੇ ਆਪ ਨੂੰ ਸਹੀ ਮਾਇਨੇ ਦੇ ਵਿੱਚ ਇਨਸਾਨ ਸਮਝੇ, ਕਿਉਂਕਿ ਇਨਸਾਨ ਇੱਕ ਬਹੁਤ ਵੱਡਾ ਮਕਸਦ ਲੈ ਕੇ ਆਇਆ ਸੰਸਾਰ ਦੇ ਅੰਦਰ ਔਰ ਇਨਸਾਨ ਨੂੰ ਹੀ ਇਹ ਪ੍ਰਮਾਤਮਾ ਵੱਲੋਂ ਬਖਸ਼ਿਸ਼ ਹੋਈ ਹੈ ਔਰ ਇਹ ਮੌਕਾ ਮਿਲਿਆ ਪ੍ਰਮਾਤਮਾ ਦੇ ਨਾਲ ਇੱਕਮਿਕ ਹੋਣ ਦਾ। ਔਰ ਸਾਡੇ ਮਿਸ਼ਨ ਦੇ ਮੌਜੂਦਾ ਸੰਤ ਸਰਕਾਰ ਪਰਮ ਸੰਤ ਰਜਿੰਦਰ ਸਿੰਘ ਜੀ ਮਹਾਰਾਜ, ਉਹ ਦੇਸ਼ ਵਿਦੇਸ਼ ਦੇ ਵਿੱਚ ਭ੍ਰਮਣ ਕਰਕੇ ਵਿਛੜੀਆਂ ਰੂਹਾਂ ਨੂੰ ਪਰਮਾਤਮਾ ਦੇ ਨਾਲ ਜੋੜ ਰਹੇ ਨੇ ਔਰ ਸਾਨੂੰ ਸਹੀ ਮਾਇਨਿਆਂ ਦੇ ਵਿੱਚ ਇਨਸਾਨ ਬਣਨ ਦਾ ਉਹ ਇੱਕ ਪਾਠ ਦੇ ਰਹੇ ਨੇ, ਸਬਕ ਦੇ ਰਹੇ ਨੇ, ਕਿਉਂਕਿ ਉਹਨਾਂ ਦਾ ਇੱਕ ਕਹਿਣਾ ਹੈ ਕਿ ਸਾਨੂੰ ਸਹੀ ਮਾਇਨੇ ਵਿੱਚ ਇਨਸਾਨ ਨੂੰ ਇਨਸਾਨ ਬਣਨ ਦੀ ਲੋੜ ਹੈ, ਪਰਮਾਤਮਾ ਦਾ ਪਾਉਣਾ ਕੋਈ ਮੁਸ਼ਕਲ ਨਹੀਂ ਹੈ। ਔਰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ, ਉਹ ਸਾਵਨ ਕਿਰਪਾ ਰੂਹਾਨੀ ਮਿਸ਼ਨ ਵੱਲੋਂ ਦਿੱਤਾ ਜਾਂਦਾ ਹੈ ਕਿ ਅਸੀਂ ਸਾਰੇ ਹੀ ਇੱਕੋ ਹੀ ਪਰਮਾਤਮਾ ਦੇ ਬੱਚੇ ਹਾਂ ਔਰ ਸਾਨੂੰ ਉਸ ਪਰਮਾਤਮਾ ਦੇ ਨਾਲ ਮਿਲਣਾ ਚਾਹੀਦਾ ਹੈ, ਉਹਦੀ ਖੋਜ ਕਰਨੀ ਚਾਹੀਦੀ ਹੈ। ਔਰ ਖੋਜ ਬਾਹਰੋਂ ਨਹੀਂ ਹੋਣੀ, ਇਹ ਖੋਜ ਸਾਡਾ ਜਿਹੜਾ ਇਨਸਾਨੀ ਚੋਲਾ ਹੈ, ਇਹ ਸਰੀਰ ਹੈ, ਇਹਦੇ ਵਿੱਚੋਂ ਹੀ ਅਸੀਂ ਖੋਜ ਕਰਕੇ ਪਰਮਾਤਮਾ ਦੇ ਨਾਲ ਇੱਕਮਿਕ ਅਸੀਂ ਹੋ ਸਕਦੇ ਹਾਂ। ਤਾਂ ਇਹ ਮਿਸ਼ਨ ਦਾ ਸੰਦੇਸ਼ ਹੈ, ਮਾਨਵਤਾ ਦੀ ਸੇਵਾ ਕਰਨਾ, ਆਪਣੇ ਆਪ ਦੀ ਸੇਵਾ ਕਰਨਾ। ਆਪਣੇ ਆਪ ਦੀ ਸੇਵਾ ਕਰਨ ਦਾ ਮਤਲਬ ਹੈ ਕਿ ਆਪਣੇ ਆਪ ਨੂੰ ਖੋਜਣਾ, ਅਸੀਂ ਕੌਣ ਆ, ਕਿਉਂਕਿ ਇਨਸਾਨ ਦੇ ਅੱਗੇ ਸਭ ਤੋਂ ਵੱਡਾ ਸਵਾਲ ਹੈ ਕਿ ਮੈਂ ਕੌਣ ਆ, ਮੈਂ ਆਇਆ ਕਿੱਥੋਂ ਸੀ, ਇੱਥੇ ਮੇਰਾ ਕੀ ਕੰਮ ਸੀ, ਆਖਰਕਾਰ ਇਹ ਜ਼ਿੰਦਗੀ ਭੋਗ ਕੇ ਮੈਂ ਚਲਾ ਕਿੱਥੇ ਜਾਣਾ। ਤਾਂ ਇਹਨਾਂ ਸਾਰਿਆਂ ਸਵਾਲਾਂ ਦਾ ਜਿਹੜਾ ਜਵਾਬ ਹੈ, ਉਹ ਸਾਵਨ ਕਿਰਪਾ ਰੂਹਾਨੀ ਮਿਸ਼ਨ ਦੇ ਕੋਲ ਹੈ। ਔਰ ਸੰਤ ਰਜਿੰਦਰ ਸਿੰਘ ਜੀ ਮਹਾਰਾਜ, ਕਿਉਂਕਿ ਉਹ ਯੂ ਐਨ ਓ ਦੇ ਵਿੱਚ ਵੀ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਜੀ ਨੇ ਐਡਰੈਸ ਕੀਤਾ ਸੀ ਸਾਰੀ ਦੁਨੀਆ ਨੂੰ, ਉਹਦੇ ਵਿੱਚ ਵੀ ਉਹਨਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਸੰਤ ਮਤ ਦਾ ਸੰਦੇਸ਼ ਦਿੱਤਾ, ਤਾਂ ਕਿ ਅਸੀਂ ਇਨਸਾਨ, ਹਰ ਇੱਕ ਇਨਸਾਨ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੀਏ। ਸਾਰੀ ਮਾਨਵਤਾ ਇੱਕ ਹੈ। ਦਸਮ ਪਾਤਸ਼ਾਹੀ ਦਾ ਸੰਦੇਸ਼ ਵੀ ਇਹੀ ਸੀ ਕਿ ਅਸੀਂ ਸਾਰੇ ਇੱਕੋ ਪਰਮਾਤਮਾ ਦੇ ਬੱਚੇ ਹਾਂ ਔਰ ਉਸ ਪਰਮਾਤਮਾ ਦੇ ਨਾਲ ਆਪਾਂ ਇੱਕ ਮਿੱਕ ਹੋਈਏ। ਬਹੁਤ।